ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਤੇ ਪੰਜਾਬ ਦੀ ਜਨਤਾ, ਪੰਜਾਬ ਦਾ ਇੰਪਲਾਈਜ਼, ਪੰਜਾਬ ਦਾ ਪੈਨਸ਼ਨਰ, 2.59 DA ਦਾ ਬਕਾਇਆ, DA ਦੀਆਂ ਕਿਸ਼ਤਾਂ, ਜਿਹੜੀਆਂ ਮੰਗਾਂ ਬਿਲਕੁਲ ਰਾਈਟ ਨੇ, ਜਿਨ੍ਹਾਂ ਮੰਗਾਂ ਦੇ ਸੰਬੰਧ ਚ ਕੋਈ ਐਡੀ ਆਕੜ ਨਹੀਂ ਹੈ, ਉਹਨਾਂ ਮੰਗਾਂ ਕੰਨੀ ਧਿਆਨ ਕਰਕੇ ਪਰ ਸਾਡੀ ਸਿਆਣੀ ਲੀਡਰਸ਼ਿਪ ਨੇ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ, ਵਿਸ਼ਵਾਸ ਦਿਵਾਉਣ ਤੇ, ਔਰ ਇਹ ਤੋਂ ਵੱਡੀ ਕੋਈ ਗੱਲ ਹੋਰ ਨਹੀਂ ਹੋ ਸਕਦੀ ਕਿ ਮੁੱਖ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ। ਸਾਥੀਓ, ਬਿਲਕੁਲ ਆਪਣੇ ਵਾਅਦੇ ਤੇ ਪੂਰੇ ਉਤਰਨਗੇ। ਆਪਣੀ ਪਾਰਟੀ ਨੂੰ ਪੰਜਾਬ ਦੇ ਵਿੱਚ ਬਹੁਮਤ ਲੈ ਕੇ ਵਿਧਾਨ ਸਭਾ 'ਚ ਬਿਠਾ ਲਿਆ ਇਹਨਾਂ ਨੇ, ਮੁਲਾਜ਼ਮਾਂ ਨੇ, ਪੈਨਸ਼ਨਰਾਂ ਨੇ, ਵਾਅਦੇ ਪੂਰੇ ਕਰਨਗੇ। ਪਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ, ਇੱਕ ਨਹੀਂ, ਲਗਾਤਾਰ ਚਾਰ ਪੰਜ ਮੀਟਿੰਗਾਂ ਦੇ ਕੇ ਸਾਡੇ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਤੇ ਪੰਜਾਬ ਦੀ ਜਨਤਾ, ਪੰਜਾਬ ਦਾ ਇੰਪਲਾਈਜ਼, ਪੰਜਾਬ ਦਾ ਪੈਨਸ਼ਨਰ ਬੜੀਆਂ ਨਿਗਾਹ ਲਾ ਕੇ ਬੈਠਾ ਕਿ ਅਸੀਂ ਪੰਜਾਬ ਦੇ ਵਿੱਚ ਬਦਲਾਅ ਲਿਆਂਦਾ, ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਨੂੰ ਲਾਂਭੇ ਕਰਕੇ ਨਵੀਂ ਪਾਰਟੀ ਨੂੰ ਸਮਾਂ ਦਿੱਤਾ। ਇਹ ਲੋਕ ਵਿਸ਼ਵਾਸ ਕਰ ਰਹੇ ਨੇ, ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਵਿਸ਼ਵਾਸ ਕਰਦੇ ਕਰਦੇ 2.5 ਸਾਲ ਬੀਤ ਚੁੱਕੇ ਨੇ, 2.5 ਸਾਲ ਹੋਰ ਰਹਿ ਗਏ, ਇਹ ਵੀ ਐਵੇਂ ਜਿਵੇਂ ਨਿਕਲਣੇ ਨੇ। ਪਰ ਮੈਂ ਅਪੀਲ ਕਰਦਾ, ਅੱਜ ਇਹ ਜੋ ਐਕਸ਼ਨ ਕੀਤਾ, ਇਹ ਮਜਬੂਰੀ ਹੈ। ਪੰਜਾਬ ਦੇ ਵਿੱਚ ਅਰਥੀਆਂ ਫੂਕੀਆਂ ਗਈਆਂ, ਕੋਈ ਸ਼ੌਂਕ ਨਹੀਂ, ਤਪਦੀ ਗਰਮੀ।
ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰੋ, ਤੁਹਾਡੀ ਲੋਕਾਂ ਦੀ ਕਚਹਿਰੀ ਦੇ ਵਿੱਚ ਇਸ ਕਰਕੇ ਆਏ ਆ ਕਿ ਅੱਜ ਤੋਂ 2.5-3 ਸਾਲ ਪਹਿਲਾਂ ਸਾਡੇ ਵਿੱਚ ਵੀ ਬਹੁਤ ਵੱਡੀ ਗਿਣਤੀ ਚੋਂ ਮੁਲਾਜ਼ਮ ਹੈ, ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਤੋਂ ਤੰਗ ਆ ਕੇ ਇਹਨਾਂ ਦੇ ਉੱਤੇ ਫੁੱਲ ਵਰਸਾਏ ਸੀ। ਅੱਜ ਉਹ ਲੋਕ, ਅੱਜ ਪੰਜਾਬ ਦਾ ਹਰ ਵਰਗ ਸੜਕਾਂ ਤੇ ਆ। ਇਸ ਕਰਕੇ ਸੜਕਾਂ ਤੇ ਆ ਕਿਉਂਕਿ ਪੰਜਾਬ ਦੇ ਹਰ ਵਰਗ ਦੇ ਨਾਲ ਇਹਨਾਂ ਨੇ ਆ ਸਾਡੇ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਬੈਠ ਕੇ ਵਾਅਦੇ ਕੀਤੇ ਸੀ ਕਿ ਜੇ ਸਾਡੀ ਸਰਕਾਰ ਆ ਜੇ, ਤੁਹਾਨੂੰ ਕਿਸੇ ਨੂੰ ਸੜਕਾਂ ਤੇ ਨਹੀਂ ਜਾਣਾ ਪਊਗਾ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਨਹੀਂ ਰੁਲਣਾ ਪਊਗਾ, ਮੁਲਾਜ਼ਮਾਂ ਦੇ ਮਸਲੇ ਟੇਬਲ ਟਾਕ ਦੇ ਰਾਹੀਂ ਹੱਲ ਕੀਤੇ ਜਾਣਗੇ। ਅੱਜ ਭਰਾਵੋ ਤੁਹਾਡੇ ਸਾਹਮਣੇ ਹੈ, ਪੰਜਾਬ ਦਾ ਖੇਤ ਮਜ਼ਦੂਰ ਹੋਵੇ, ਕਿਸਾਨ ਹੋਵੇ, ਉਹਨਾਂ ਦੀ ਦੀਵਾਲੀ ਵੀ ਮੰਡੀਆਂ ਦੇ ਵਿੱਚ ਰਹੀ ਹੈ। ਅੱਜ ਪੰਜਾਬ ਦਾ ਮੁਲਾਜ਼ਮ ਪੈਨਸ਼ਨਰ ਸੁੱਕੀ ਦੀਵਾਲੀ ਲੰਘਾ ਕੇ ਆਇਆ ਹੈ। ਅੱਜ ਤੁਸੀਂ ਜਿਹੜੇ ਜਿਹੜੇ ਦੁਕਾਨਾਂ ਦੇ ਉੱਤੇ ਵੀ ਬੈਠੇ ਆ, ਤੁਸੀਂ ਵੀ ਭਰਾਵੋ ਮਹਿਫੂਜ਼ ਨਹੀਂ ਗੇ। ਤਰ੍ਹਾਂ ਤਰ੍ਹਾਂ ਦੇ ਰੋਜ਼ ਦਿਨ ਦਿਹਾੜੇ ਡਾਕੇ ਡਕੈਤੀਆਂ, ਲੁੱਟਾਂ ਖੋਹਾਂ, ਫਿਰੌਤੀਆਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਜਿਹੜੀ ਪੰਜਾਬ ਦੀ ਪੁਲਿਸ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਦੀ ਪੁਲਿਸ ਸੀ, ਉਹ ਇਹਨਾਂ ਦੀਆਂ ਸੌਦੇਬਾਜ਼ੀਆਂ ਦੇ ਵਿੱਚ ਹੋਈ ਹੈ। ਅੱਜ ਪੰਜਾਬ ਦਾ ਹਰ ਮੁਲਾਜ਼ਮ, ਹਰ ਮਜ਼ਦੂਰ, ਹਰ ਖੇਤ ਮਜ਼ਦੂਰ, ਹਰ ਦੁਕਾਨਦਾਰ, ਹਰ ਵੋਟਰ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ। ਕਿਉਂ ਠੱਗਿਆ ਮਹਿਸੂਸ ਕਰ ਰਿਹਾ ਹੈ? ਕਿ ਝੂਠਾਂ ਦੀ ਸਰਕਾਰ ਕਿਸੇ ਵੀ ਵਰਗ ਨੂੰ ਖੁਸ਼ ਨਹੀਂ ਕਰ ਸਕੀ। ਸਾਰੇ ਲੋਕ ਤ੍ਰਾਹ ਤ੍ਰਾਹ ਕਰਦੇ ਆ। ਅੱਜ ਪੰਜਾਬ ਦੇ ਉਹ ਮੁੰਡੇ ਕੁੜੀਆਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡਿਗਰੀਆਂ ਸੀ, ਉਹ ਡਿਗਰੀਆਂ ਨਹੀਂ ਅੱਜ, ਅੱਜ ਉਹਨਾਂ ਦੇ ਹੱਥਾਂ ਦੇ ਵਿੱਚ ਨਸ਼ੇ ਦੀਆਂ ਸਰਿੰਜਾਂ ਹੈ।
ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।